ਕੈਂਪ ਲਾਇਆ ਨਸ਼ਾ ਛਡਾਉ ਜਿਹੜੇ ਰੀਹੈਬ ਸੈਂਟਰਾਂ ਦਾ ਘਟ ਕੀਤਾ ਤੇ ਉੱਥੇ ਬੰਦੇ ਵੀ ਆਏ ਇੱਕ ਨੌਜਵਾਨ ਮੁੰਡਾ ਆਇਆ ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ ਨਹੀਂ ਬੋਲ ਦਿਓ ਜੀ ਉਹ ਨਸ਼ਾ ਛੱਡਿਆ ਸੀ ਉਹਨੇ ਉਹ ਕਹਿੰਦਾ ਵੀ ਮੈਂ ਆਪਣੀ ਕਹਾਣੀ ਦੱਸਣੀ ਚਾਹੁੰਦਾ ਮੇਰੇ ਕੋਲੇ 8-10 ਏਕੜ ਜ਼ਮੀਨ ਸੀ ਤੇ ਮੈਂ ਖੇਤੀ ਕਰਦਾ ਸੀ ਪਰ ਮੈਂ ਇਸ ਬੁਰੀ ਲਤ ਚ ਪੈ ਗਿਆ ਮੈਂ ਇੰਨਾ ਜ਼ਿਆਦਾ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਮੈਂ ਇੰਨਾ ਜ਼ਿਆਦਾ ਮੈਨੂੰ ਆਲੇ ਦੁਆਲੇ ਦਿਖਣੋਂ ਹੀ ਹਟ ਗਿਆ ਜਾਂ ਇਮੋਸ਼ਨਲੈਸ ਹੋ ਗਿਆ ਮੈਨੂੰ ਕਿਤੋਂ ਵੀ ਪੈਸੇ ਚਾਹੀਦੇ ਸੀ ਬਸ ਜਿੰਮੇ ਮਰਜੀ ਚਾਹੀਦੇ ਹੋਣ ਮੈਨੂੰ ਡਰਗ ਲੈਣ ਵਾਸਤੇ ਹਰ ਰੋਜ਼ ਪੈਸੇ ਚਾਹੀਦੇ ਸੀ ਉਹ ਕਹਿੰਦਾ ਵੀ ਇੱਥੋਂ ਤੱਕ ਹੋ ਗਿਆ ਕਿ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਤੇ ਜਿਸ ਦਿਨ ਡੈਥ ਹੋਈ ਮੈਨੂੰ ਕੋਈ ਦੁੱਖ ਨਹੀਂ ਹੋਇਆ ਕੋਈ ਮੈਂ ਰੋਇਆ ਨਹੀਂ ਪੱਥਰ ਬਣਿਆ ਹੋਇਆ ਸੀ ਮੈਂ ਇਥੋਂ ਤੱਕ ਕਿ ਮੈਂ ਥੋੜੀ ਜੀ ਅੱਖ ਬਚਾ ਕੇ ਆਪਣੇ ਪਿਤਾ ਜੀ ਦੀ ਜਿਹੜੀ লাশ ਸੀ ਉਹਦੀ ਜੇਬ ਚੋਂ ਪੈਸੇ ਵੀ ਕੱਢ ਲਏ। ਵੀ ਐਸ ਲੈਵਲ ਤੱਕ ਮੈਂ इमोਸ਼ਨਲੈਸ ਹੋ ਗਿਆ ਸੀ। ਜ਼ਮੀਨ ਸਾਰੀ ਵਿਕ ਗਈ। ਕਹਿੰਦਾ ਹੁਣ ਮੈਂ ਉਸੇ ਜ਼ਮੀਨ ਤੇ ਦਿਹਾੜੀ ਕਰਦਾ। ਉਹ ਮੈਂ ਮਾਲਕ ਸੀ ਪਹਿਲਾਂ ਉਸ ਜ਼ਮੀਨ ਦਾ। ਹੁਣ ਮੈਂ ਉੱਤੇ ਦਿਹਾੜੀ ਕਰਨ ਜਾਂਦਾ ਹਾਂ ਉਸ ਜ਼ਮੀਨ ਤੇ। ਫਰ ਉਹ ਕਹਿੰਦਾ ਵੀ ਮੈਂ ਹੁਣ ਵਾਪਸ ਆ ਗਿਆ ਮੈਨੂੰ ਚੰਗਾ ਲੱਗ ਰਿਹਾ ਹੈ ਤੇ ਸਰਕਾਰ ਵੱਲੋਂ ਐਫਰਟਸ ਸੱਚੀਆਂ ਨੇ ਤੇ ਮੈਂ ਵਾਦਾ ਕਰਦਾ ਵੀ ਮੈਂ 2-4 ਸਾਲ ਚ ਮਿਹਨਤ ਕਰਕੇ ਉਹ ਜ਼ਮੀਨ ਆਪਣੀ ਵਾਪਸ ਲੈ ਲਵਾਂਗਾ ਉਹਦਾ ਮਾਲਕ ਫੇਰ ਬਣ ਜਾਊਗਾ ਮੈਂ ਇਸ ਗੱਲ ਦਾ ਅਸਰ ਜਾਂਦਾ ਹੈ ਹੋਰ ਬਹੁਤ ਸਾਰੇ ਇਹ ਦੇ ਨਾਲ ਇਹ ਕਹਾਣੀ ਸੁਣ ਕੇ ਉਹਦੀ ਹੋਰ ਬਹੁਤ ਸਾਰੇ ਪ੍ਰੇਰਿਤ ਹੋਣਗੇ